ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ।
ਨਵੀਂ ਪਾਰਟੀ ਜਿਹੜੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ, ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਤੀ ਹੈ।
ਹਜੇ ਤਾਂ ਮੈਨੂੰ ਲੱਗਦਾ ਸ਼ੁਰੂਆਤ ਆ, ਪਤਾ ਨਹੀਂ ਕਿੰਨੇ ਅਕਾਲੀ ਦਲ ਬਣਨੇ ਆ। ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ।
ਨਵੀਂ ਪਾਰਟੀ ਜਿਹੜੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ, ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਤੀ ਹੈ।
ਹਜੇ ਤਾਂ ਮੈਨੂੰ ਲੱਗਦਾ ਸ਼ੁਰੂਆਤ ਆ, ਪਤਾ ਨਹੀਂ ਕਿੰਨੇ ਅਕਾਲੀ ਦਲ ਬਣਨੇ ਆ।